ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਆਰ ਕੇ ਕੰਗੜਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਜੀ ਆਵਾਰਾ ਸਾਨ, ਜਿਹਨੂੰ ਕਿ ਨੱਥ ਪਾ ਰਹੇ ਨੇ ਇੱਥੇ ਗੁਰੂ ਦੇ ਸਿੰਘ ਪਿਆਰੇ। ਸੋ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ, ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਇਹ ਜੋ ਗੁਰੂ ਦੇ ਸਿੰਘ ਨੇ ਪਿਆਰੇ ਨੇ, ਇਹ ਕਿੱਥੋਂ ਆਏ ਨੇ ਤੇ ਜੋ ਇਹ ਆਵਾਰਾ ਸਾਨ ਨੇ ਕੁਰਾਲੀ ਦੇ ਵਿੱਚ, ਇਹਨਾਂ ਨੂੰ ਇਹ ਫੜ ਕੇ ਕਿੱਥੇ ਲੈ ਕੇ ਜਾਣਗੇ, ਸੋ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ। ਦੇਖ ਸਕਦੇ ਹੋ ਜੀ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਗਊਸ਼ਾਲਾ। ਸੋ ਮੋਬਾਈਲ ਨੰਬਰ ਵੀ ਇਹਨਾਂ ਨੇ ਦਿੱਤਾ ਹੋਇਆ। ਸੋ ਅਗਰ ਕਿਸੇ ਨੂੰ ਕੋਈ ਸ਼ੰਕਾ ਹੈ, ਕਿਸੇ ਦੇ ਮਨ 'ਚ ਕੋਈ ਵਹਿਮ ਹੋਵੇ, ਤਾਂ ਉਹ ਇਹਨਾਂ ਨੂੰ ਕਾਲ ਕਰਕੇ ਜਾਣਕਾਰੀ ਇਹਨਾਂ ਤੋਂ ਲੈ ਸਕਦਾ ਹੈ। ਸੋ ਦੇਖੋ ਸਿੰਘਾਂ ਦਾ ਇਹ ਥ੍ਰੀ ਵੀਲਰ ਹੈ ਜੀ, ਸਿੰਘ ਇਸ ਗੱਡੀ 'ਚ ਆਏ ਹੋਏ ਨੇ ਜੀ, ਦੇਖ ਲਓ ਤੁਹਾਡੇ ਸਾਹਮਣੇ ਹੈ ਜੀ।
ਸੂਣ ਵਾਲੀ ਆ ਜੀ ਉਹੀ ਆ, ਇਹ ਗਾਈ ਸੂਣ ਵਾਲੀ ਆ ਜੀ, ਇਹ ਸੂੰਗੀ ਥੋੜੇ ਦਿਨਾਂ ਬਾਅਦ ਇਹ।
ਹਾਂਜੀ।
ਤਾਂ ਕਰਕੇ ਇਹਨੂੰ ਅਲੱਗ ਵੀ ਰੱਖਿਆ, ਰਾਤ ਨੂੰ ਉਹ ਜੁੱਲੀ ਰੱਖੀ ਆ, ਉਹਨੂੰ ਢੱਕ ਦਈਦਾ ਉਹਦੇ ਨਾਲ ਜੀ।
ਠੀਕ ਹੈ ਜੀ।
ਤੇ ਆ ਵੀ ਗਾਈਆਂ ਹੀ ਆ ਜੀ ਦੋਵੇਂ, ਇਹ ਵੀ ਫੜੀਆਂ ਨੇ ਜੀ, ਇਹ ਕੱਲ ਫੜੀਆਂ ਨੇ।
ਅੱਛਾ ਬਾਬਾ ਜੀ, ਇਹ ਸਾਰੀਆਂ ਫਿਰ ਗਾਈਆਂ ਕੁਰਾਲੀ ਸ਼ਹਿਰ ਦੇ ਵਿੱਚੋਂ ਹੀ ਇਕੱਠੀਆਂ ਕੀਤੀਆਂ ਜੀ?
ਇਹ ਕੁਰਾਲੀ ਚੋਂ ਵੀ ਇਕੱਠੀਆਂ ਕੀਤੀਆਂ ਨੇ ਜੀ। ਹੋਰ ਸਾਨੂੰ ਜਿੱਥੇ ਜਿੱਥੇ ਪਤਾ ਹੈ ਨਾ ਜੀ, ਜਿੱਥੇ ਜਿੱਥੇ ਗਾਈਆਂ ਬਹੁਤ ਜ਼ਿਆਦਾ ਹੈਗੀਆਂ ਨੇ, ਅਸੀਂ ਪੂਰੇ ਪੰਜਾਬ ਦੀਆਂ ਗਾਈਆਂ ਇੱਦਾਂ ਰੱਖਣੀਆਂ ਚਾਹੁੰਦੇ ਹਾਂ ਜੀ, ਕਿਤੇ ਨਾ ਕਿਤੇ ਕੋਈ ਨਾ ਕੋਈ ਉਹਨਾਂ ਦੀ ਸੇਵਾ ਹੋ ਸਕੇ ਜੀ।
ਹਾਂਜੀ, ਬਾਬਾ ਜੀ ਇਹ ਜੀ ਇਹ ਮਤਲਬ ਕਿ ਕਿਹਦੀ ਗਲਤੀ ਮੰਨਦੇ ਹੋ ਜੀ ਇਹ?
ਇਹ ਜੀ ਗਲਤੀ ਤਾਂ ਜੀ ਜਿਹੜੇ ਪਹਿਲਾਂ ਲੋਨ ਲੈ ਲੈਂਦੇ ਨੇ ਜੀ, ਟੈਗ ਵੀ ਲੱਗੇ ਹੋਏ ਆ ਗਾਈਆਂ ਦੇ ਉੱਤੇ।
ਹਾਂਜੀ, ਟੈਗ ਲੱਗੇ ਹੋਏ ਆ।
ਤਾਂ ਹਾਂਜੀ ਹਾਂ, ਗਊਆਂ ਦੇ ਉੱਤੇ ਲੋਨ ਮਿਲ ਜਾਂਦਾ ਬੜਾ ਆਸਾਨੀ ਦੇ ਨਾਲ। ਉਹ ਲੋਨ ਲੈ ਕੇ ਗਾਈਆਂ ਲੈ ਕੇ ਤੇ ਬਾਅਦ ਵਿੱਚ ਇੱਕ ਦਿਖਾਵਾ ਕਰਨ ਵਾਸਤੇ ਇਹਨਾਂ ਨੂੰ ਬੰਨ੍ਹ ਲੈਂਦੇ, ਟੈਗ ਲਵਾ ਲੈਂਦੇ, ਬਾਅਦ ਵਿੱਚ ਇਹਨਾਂ ਨੂੰ ਛੱਡ ਦਿੰਦੇ, ਪੈਸੇ ਖਾ ਜਾਂਦੇ ਆ ਜੀ ਲੋਨ।
ਹਾਂਜੀ। ਠੀਕ ਹੈ ਜੀ।
ਕੁਛ ਕੁ ਹੁੰਦੇ ਦੁੱਧ ਪੀਣ ਲੱਗ ਗਏ, ਦੁੱਧ ਪੀ ਲਿਆ ਜੀ, ਗਾਈ ਵਿਚਾਰੀ ਢਿੱਲੀ ਮੱਠੀ ਹੋ ਗਈ ਆ, ਉਹਨੇ ਵਿਕਣਾ ਤਾਂ ਹੈ ਨਹੀਂ, ਉਹ ਜ਼ਿਮੀਂਦਾਰ ਨੂੰ ਪਤਾ ਲੱਗ ਜਾਂਦਾ ਜੀ, ਤਾਂ ਉਹ ਰੋਡ 'ਤੇ ਹੀ ਛੱਡ ਦਿੰਦੇ ਆ ਜੀ।
ਹਾਂਜੀ। ਹਾਂਜੀ।
ਇਹ ਉਹਨਾਂ ਨੂੰ ਸਸਤਾ ਚਾਰਾ ਦਿਖਦਾ ਵਾ ਕਿ ਰੋਡ 'ਤੇ ਛੱਡ ਦਿਓ, ਪੱਠੇ ਵੀ ਨਹੀਂ ਖਾਊਂਗੀ ਜੀ।
ਜੀ
ਇਹ ਕਸਤੂ- ਕਸੂਰ ਤਾਂ ਇਹਨਾਂ ਵਿਚਾਰੇ ਨੌ ਬੇਜ਼ਬਾਨਾਂ ਦਾ ਵੀ ਹੈ ਨਹੀਂ ਗਾ। ਔਰ ਖਾਲਸੇ ਦੀ ਇੱਕ ਹੈਗੀ ਆ ਜੀ, ਖਾਲਸਾ ਗਊ ਤੇ ਗਰੀਬ ਦੀ ਰੱਖਿਆ ਕਰਨ ਵਾਸਤੇ ਬਣਿਆ ਹੋਇਆ ਹੈ ਜੀ।
ਬਿਲਕੁਲ ਜੀ। ਜੀ।
ਇਹਨੂੰ ਮਹਾਰਾਜ ਨੇ ਤਿਆਰ ਹੀ ਇਸੇ ਕਰਕੇ ਕੀਤਾ ਹੋਇਆ ਜੀ। ਬਾਕੀ ਤੁਹਾਡੇ ਸਾਹਮਣੇ ਆ ਜੀ, ਗਊ ਤੇ ਗਰੀਬ ਦੀ ਰੱਖਿਆ ਹੋ ਰਹੀ ਆ ਜੀ।
ਜੀ ਜੀ। ਜੀ
ਫਿਰ ਸਾਡਾ ਮੋਰਚਾ ਲੱਗਿਆ ਜੀ ਚੰਡੀਗੜ੍ਹ ਬਵੰਜਾ ਸੈਕਟਰ ਦੇ ਵਿੱਚ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਵਾਸਤੇ ਵੀ, ਉੱਥੇ ਵੀ ਡਿਊਟੀ ਦੇਣ ਜਾਣਾ ਪੈਂਦਾ ਜੀ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜੀ।
ਜੀ, ਠੀਕ ਹੈ ਜੀ।
ਦੋਨੇ ਕੰਮ ਹੋ ਰਹੇ ਆ ਜੀ ਇੱਥੇ ਬਸ ਇੱਥੇ ਨੇੜੇ ਨੇੜੇ ਜਿੱਥੋਂ ਤੱਕ ਸਾਡਾ ਪਹੁੰਚ ਹੈਗੀ ਆ ਜੀ, ਅਸੀਂ ਕਰਾਂਗੇ ਜੀ ਸਾਰਾ।
ਜੀ। ਜੀ। ਸੋ ਬਾਬਾ ਜੀ, ਕਿੰਨੇ ਸਿੰਘ ਆਏ ਹੋਏ ਨੇ ਜੀ?
ਬਾਕੀ ਤੁਸੀਂ ਇੱਥੇ ਅਸੀਂ ਪੰਜ ਸਿੰਘ ਆ ਜੀ, ਹੋਰ ਨਾਲ ਜੁੜੀ ਜਾ ਰਹੇ ਆ, ਇੱਥੋਂ ਦੇ ਲੋਕਲ ਸਿੰਘ ਆ ਜਾਂਦੇ ਆ ਜੀ। ਸਿੰਘ ਨੂੰ ਸਿੰਘ ਦੇਖ ਕੇ ਤਾਂ ਵੈਸੇ ਖੁਸ਼ ਹੋ ਜਾਂਦਾ ਜੀ।
ਜੀ? ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ।
ਤੇ ਇੱਥੇ ਨੇੜੇ ਨੇੜੇ ਸਾਡੇ ਸਾਰਾ ਸਹਿਯੋਗ ਕਰਨ ਲੱਗ ਗਏ ਹੋਏ ਆ।
ਸੋ ਕਿੰਨੀ ਕੁ ਮੁਸ਼ੱਕਤ ਕਰਨੀ ਪਈ ਜੀ ਅੱਜ?
ਅੱਜ ਤਾਂ ਜੀ ਤੁਹਾਡੇ ਤੁਸੀਂ ਦੇਖਿਆ ਨਹੀਂ ਸੀ ਜਦੋਂ ਉੱਥੇ ਇੱਕ ਅਸੀਂ ਢੱਠਾ ਕਾਬੂ ਕਰਦੇ ਪਏ ਸੀ, ਬਹੁਤ ਜ਼ਿਆਦਾ ਮੁਸ਼ੱਕਤ ਆ ਜੀ।
ਹਾਂਜੀ ਹਾਂਜੀ
ਸੇਵਾ ਅਕਸਰ ਉਹਨਾਂ ਨੂੰ ਵੀ ਬੇਜ਼ਬਾਨਾਂ ਨੂੰ ਪਤਾ ਨਹੀਂ ਹੁੰਦਾ ਕਿ ਸਾਡੀ ਸੇਵਾ ਕਰਨ ਵਾਸਤੇ ਲੈ ਕੇ ਜਾਂਦੇ ਆ। ਪਹਿਲਾਂ ਪਹਿਲਾਂ ਉਹ ਸਾਨੂੰ ਮਾਰਦੇ, ਅਟੈਕ ਕਰਨਾ ਸੋਚਦੇ ਆ, ਛੁੱਟਣਾ ਸੋਚਦੇ ਆ, ਕਿਉਂਕਿ ਆਜ਼ਾਦ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਕਿਉਂਕਿ ਹਜੇ ਵੀ ਨਾ ਕੁਛ ਕੁ ਪਸ਼ੂ ਆਏ ਗੁੱਸੇ ਹੋਏ ਹੋਏ ਆ ਕਿ ਸਾਨੂੰ ਬੰਨ ਲਿਆ ਇਹਨਾਂ ਨੇ।
ਸਾਨੂੰ ਬੰਨ ਤੇ ਆ। ਹਾਂਜੀ
ਇਹਨਾਂ ਨੂੰ ਹੁਣ ਦੋ ਦਿਨਾਂ ਤੋਂ ਹਰਾ ਚਾਰਾ ਮਿਲਦਾ ਪਿਆ ਵਧੀਆ, ਹੁਣ ਪਤਾ ਲੱਗਿਆ ਇਹਨਾਂ ਨੇ ਅੱਜ ਪਾਣੀ ਧਾਣੀ ਪੀਤਾ ਸਹੀ ਤਰੀਕੇ ਦੇ ਨਾਲ ਜੀ।
ਜੀ ਜੀ ਜੀ।
ਹਾਂਜੀ ਹਾਂਜੀ ਹਾਂ। ਬਾਕੀ ਖਾ
ਸੋ ਜਿੱਥੇ ਇਹ ਆ ਕਿਤੇ ਸੜਕਾਂ ਦੇ ਉੱਤੇ ਕੂੜੇ 'ਚ ਮੂੰਹ ਮਾਰਦੇ ਸੀ, ਲਿਫਾਫੇ ਖਾਂਦੇ ਸੀ, ਗੰਦ ਮੰਦ ਖਾਂਦੇ ਸੀ, ਸੋ ਅੱਜ ਇਹਨਾਂ ਨੂੰ ਚਾਰਾ ਮਿਲ ਰਿਹਾ ਜੀ।
ਹਾਂਜੀ ਹਾਂ, ਲਿਫਾਫੇ ਖਾਂਦੇ ਸੀ, ਕੂੜਾ। ਹਾਂਜੀ ਹਾਂਜੀ ਹਾਂ, ਮਚਾਰਾ ਮਿਲ ਰਿਹਾ ਜੀ, ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਜੀ। ਦਾਣੇ ਦਾਣੇ ਤੇ ਕਹਿੰਦੇ ਹੁੰਦੇ ਖਾਣੇ ਵਾਲੇ ਦਾ ਨਾਂ ਲਿਖਿਆ ਹੁੰਦਾ ਜੀ, ਕੀ ਪਤਾ ਇਹਨਾਂ ਦੇ ਨਾਲ ਹੀ ਸਾਡਾ ਚਾਰਾ ਇਹਨਾਂ ਦੇ ਨਾਲ ਹੀ ਆ।
ਜੀ ਜੀ ਜੀ, ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਜੀ ਗੱਲ ਕਰਦੇ ਹਾਂ ਗੋਲੀ ਬਾਬਾ ਜੀ ਦੇ ਨਾਲ, ਇਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ ਆਪਾਂ, ਜੋ ਇਹ ਗੁਰੂ ਦੇ ਸਿੰਘ ਪਿਆਰੇ ਇਹ ਕਿਹੜੇ ਦਲ ਤੋਂ ਆਏ ਨੇ, ਕਿੱਥੋਂ ਆਏ ਨੇ ਤੇ ਇਹ ਜੋ ਕਾਰਜ ਕਰ ਰਹੇ ਨੇ। ਸੋ ਬਾਬਾ ਜੀ ਦੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ। ਸਮਾਜ ਵਿੱਚ ਕਿੰਨੇ ਬੁਰੇ ਕੰਮ ਹੁੰਦੇ ਆ, ਚੰਗੇ ਕੰਮ ਹੁੰਦੇ ਆ, ਸਾਰੀ ਤੁਸੀਂ ਖਬਰ ਪਹੁੰਚਾਉਂਦੇ ਆ।
ਹਾਂਜੀ ਜੀ।
ਪਰ ਅੱਜ ਸਮਾਜ ਦੇ ਵਿੱਚ ਜਿਹੜੀ ਅੱਜ ਸੋਸ਼ਲ ਮੀਡੀਆ ਦੁਆਰਾ ਇੱਕ ਬਹੁਤ ਵਧੀਆ ਮੈਸੇਜ ਆਉਂਦਾ, ਜਿੰਨੇ ਅਵਾਰਾ ਪਸ਼ੂ ਆ ਪਿਛਲੇ ਸਮ ਕੁਛ ਸਮੇਂ ਦੇ ਵਿੱਚ ਦੇਖੋ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ, ਸਾਰਾ ਸਿਸਟਮ ਵਧੀਆ ਹੋਣਾ ਚਾਹੀਦਾ।
ਹਾਂਜੀ।
ਸਾਡੇ ਉਰੇ ਅਵਾਰਾ ਪਸ਼ੂ ਬਹੁਤ ਸਾਡੇ ਸਾਨਾਂ ਦੇ ਨਾਲ, ਆਪਣੇ ਸਾਨ ਝੋਟੇ ਇਹਨਾਂ ਦੇ ਨਾਲ ਬਹੁਤ ਡੈਥਾਂ ਹੋ ਲਈਆਂ ਠੇਕੇ ਦੇ ਮੂਹਰੇ ਪਿਛਲੇ ਕਈ ਸਾਲਾਂ ਦੇ ਵਿੱਚ ਲਗਾਤਾਰ।
ਹਾਂਜੀ, ਬਿਲਕੁਲ ਜੀ।
ਹੁਣ ਪਿਛਲੇ ਸਾਲ ਹਜੇ ਪੂਰਾ ਸਾਲ ਨਹੀਂ ਹੋਇਆ, ਨੌਜਵਾਨ ਮੁੰਡਾ ਸਾਨ ਨੇ ਚੱਕ ਕੇ ਮਾਰਿਆ ਆਪਣੇ ਗੁਪਤਾ ਡਾਕਟਰ ਹਸਪੀਟਲ ਦੇ ਨਾਲ।
ਹਾਂਜੀ।
ਇਹ ਬੁੱਢਾ ਦਲ ਛਾਉਣੀ ਵੱਲੋਂ ਸਿੰਘ ਆਏ ਆ, ਚੱਪਰ ਚਿੜੀ ਦੇ ਵਿੱਚ ਇਹਨਾਂ ਦੀ ਗਊਸ਼ਾਲਾ ਹੈ।
ਜੀ, ਚੱਪੜਚਿੜੀ ਦੇ ਵਿੱਚ।
ਚੱਪਰ ਚਿੜੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਦੀ ਗਊਸ਼ਾਲਾ ਹੈ।
ਜੀ ਜੀ। ਅੱਛਾ ਜੀ।
ਸ਼ਹਿਰ ਦੇ ਨਾਲੇ ਸਾਰੇ ਨੌਜਵਾਨ ਜਿਹੜੇ ਨਿਸ਼ਕਾਮ ਪਿਆਰ ਕਰਨ ਵਾਲੇ, ਸਮਾਜ ਦਾ ਭਲਾ ਮੰਗਣ ਵਾਲੇ, ਇਹ ਸਾਡੇ ਭਲਾਈ ਦੇ ਲਈ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ
ਲੋਕ ਕੁਛ ਹੋਰ ਸਮਝਦੇ ਆ, ਪਰ ਇਹ ਪ੍ਰੈਕਟੀਕਲ ਆ ਕੇ ਦੇਖੇ, ਉਰੇ ਪੁਰਾਣਾ ਬਿਜਲੀ ਦਫ਼ਤਰ ਹੈ ਰੋਪੜ ਰੋਡ 'ਤੇ, ਇੱਥੇ ਸਾਰੇ ਸਾਨ ਜਿਵੇਂ ਗਊ ਗਊਆਂ ਗਊਆਂ ਨੂੰ ਅਸੀਂ ਕਿੰਨਾ ਰੱਬ ਮੰਨਦੇ ਹਾਂ, ਪਰ ਫਿਰ ਵੀ ਉਹਨਾਂ ਨੂੰ ਛੱਡ ਦਿੰਦੇ ਹਾਂ ਅਵਾਰਾ, ਜਦੋਂ ਫੰਡਰ ਹੋ ਜਾਂਦੀਆਂ ਉਹਨਾਂ ਨੂੰ ਅਸੀਂ ਇੱਕ ਪਰਮਾਤਮਾ ਦਾ ਰੁਤਬਾ ਦਿੰਦੇ ਹਾਂ, ਕਿਉਂਕਿ ਇਹਨਾਂ ਸਾਰੇ ਜੀਵਾਂ ਦੇ ਵਿੱਚ ਰੱਬ ਵੱਸਦਾ।
ਹਾਂਜੀ ਹਾਂਜੀ। ਛੱਡ ਦਿੰਦੇ ਹਾਂਜੀ ਲੋਕ। ਹਾਂਜੀ ਹਾਂਜੀ
ਇਹਨਾਂ ਨੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਐਡੇ ਐਡੇ ਬੜੇ ਸਾਨਾਂ ਨੂੰ ਬਹੁਤ ਤਰੀ ਔਖੇ ਤਰੀਕੇ ਦੇ ਨਾਲ ਕੁਝ ਸਿੰਘਾਂ ਦੇ ਸੱਟਾਂ ਵੀ ਵੱਜਦੀਆਂ।
ਹਾਂਜੀ ਹਾਂਜੀ, ਅ, ਦੇਖਿਆ ਜਾ ਰਿਹਾ, ਦੇਖਣ ਨੂੰ ਮਿਲ ਰਿਹਾ ਜੀ ਕਿ ਬਹੁਤ ਜ਼ਿਆਦਾ ਕੰਟਰੋਲ ਕਰਨਾ ਬੜਾ ਔਖਾ ਹੋਇਆ ਹੋਇਆ ਜੀ ਇਹਨਾਂ ਨੂੰ।
ਕੰਟਰੋਲ ਕਰਨੇ ਦੇ ਵਾਸਤੇ ਬਹੁਤ ਦਲੇਰੀ ਵਾਲਾ ਕੰਮ ਹੈ।
ਹਾਂਜੀ,
ਇਹਨਾਂ ਨੂੰ ਕੰਟਰੋਲ ਕਰਨਾ ਇਹਨਾਂ ਦੇ ਹੀ ਜੋ ਬੰਦਾ ਤਜਰਬੇ ਵਾਲਾ ਹੁੰਦਾ ਉਹੀ ਕੰਟਰੋਲ ਕਰ ਸਕਦਾ।
ਉਹੀ ਕੰਟਰੋਲ ਕਰ ਸਕਦਾ। ਹਾਂਜੀ
ਅਤੇ ਇਹਨਾਂ ਦੇ ਭਲੇ ਵਾਸਤੇ ਬਹੁਤ ਅਵਾਰਾ ਗਿਆ ਜਿੰਨੀਆਂ ਵੀ ਦੇਖੋ ਮਿਊਨਸੀਪਲ ਕਾਰਪੋਰੇਸ਼ਨ ਦਾ ਹੋਰ ਜਿੰਨੇ ਵੀ ਸਾਰੇ ਜਿੰਨੇ ਵੀ ਜਿਨ੍ਹਾਂ ਜਿਨ੍ਹਾਂ ਸੰਸ ਸੰਸਥਾਵਾਂ ਦਾ ਹੱਕ ਬਣਦਾ ਹੈ ਉਹਨਾਂ ਨੂੰ ਇਹ ਕਰਨਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਬਹੁਤ ਐਕਸੀਡੈਂਟ ਹੁੰਦੇ ਆ ਰਾਤ ਨੂੰ, ਹਿਮਾਚਲ ਦੀਆਂ ਬੱਸਾਂ, ਨੈਸ਼ਨਲ ਹਾਈਵੇ ਆ ਆਪਣੇ, ਅਤੇ ਇਹ ਆਵਾਜ਼ ਸਰਕਾਰ ਨੂੰ ਵੀ ਸੁਣਨੀ ਚਾਹੀਦੀ ਹੈ, ਸੰਸਥਾਵਾਂ ਜਿੰਨੇ ਵੀ ਨਿਸ਼ਕਾਮ ਸੇਵਾ ਕਰਦੀਆਂ।
ਹਾਂਜੀ। ਉਹ ਬਾਬਾ ਜੀ, ਇਹ ਜੋ ਇਹਨਾਂ ਨੇ ਕਾਰਜ ਇਹ ਸ਼ੁਰੂ ਕੀਤਾ ਹੋਇਆ ਜੀ ਅਵਾਰਾ ਪਸ਼ੂਆਂ ਨੂੰ ਫਕੜ ਕੇ ਉੱਥੇ ਗਊਸ਼ਾਲਾ ਦੇ ਵਿੱਚ, ਇਹ ਬਾਬਾ ਜੀ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਸੰਸਥਾ ਚਲਾਈ ਨੂੰ ਇਹਨਾਂ ਨੂੰ?
ਸਾਡੇ ਨਾਲ ਹੁਣ ਮੇਲ ਹੋਇਆ ਜੀ ਥੋੜ੍ਹੇ ਦਿਨਾਂ ਤੋਂ, ਕਿਉਂਕਿ ਇਹ ਪੁਰਾਣੇ ਚੱਲ ਰਹੇ ਆ।
ਅੱਛਾ ਜੀ,
ਇਹ ਕਹਿੰਦੇ ਅਸੀਂ ਗਊਸ਼ਾਲਾ ਬਣਾਉਂਦੇ, ਜੇ ਕੋਈ ਸੰਭਾਲ ਸਕਦਾ ਉਹਨਾਂ ਨੂੰ ਸੰਭਾਲ ਦਿੰਦੇ ਆ।
ਅੱਛਾ ਜੀ,
ਪਰਮਾਨੈਂਟ ਇਹਨਾਂ ਦਾ ਕੋਈ ਆਪਣਾ ਨਿੱਜੀ ਕੋਈ ਵੀ ਉਹ ਨਹੀਂ ਹੈ।
ਅੱਛਾ ਜੀ
ਇਹਨਾਂ ਦਾ ਇਹ ਵੀ ਆਪਣੇ ਦਿਲ ਦੀ ਇਹਨਾਂ ਨੇ ਗੱਲ ਦੱਸੀ ਹੈ ਸਾਨੂੰ ਸਾਨੂੰ ਅਤੇ ਸਾਰਿਆਂ ਨੂੰ ਜਾਗਰੂਕ ਹੋਣਾ ਚਾਹੀਦਾ ਇਲਾਕੇ ਦੇ ਸਾਰੇ ਕੁਰਾਲੀ ਦੇ ਜਿੱਥੇ ਜਿੱਥੇ ਵੀ ਇਹਨਾਂ ਦਾ ਸਹਿਯੋਗ ਕਰੇ।
ਜੀ ਜੀ
ਇਹ ਪੂਰਾ ਪਾਰਦਰਸ਼ੀ ਤਰੀਕੇ ਦੇ ਨਾਲ, ਪੂਰਾ ਸਹੀ ਤਰੀਕੇ ਦੇ ਨਾਲ ਉਹ ਕੰਮ ਹੋ ਰਿਹਾ।
ਹਾਂਜੀ
ਬੰਦੇ ਆਪਣੀ ਤੁਸੀਂ ਪ੍ਰਤੱਖ ਉਹਨਾਂ ਦੇ ਨਾਲ ਕੋਈ ਵੀ ਸਵਾਲ ਕਰਨਾ ਹੋਏ ਤਾਂ ਕਰ ਸਕਦੇ ਆ। ਬੈਠੇ ਆ ਨਿਹੰਗ ਸਿੰਘ, ਰੋਟੀ ਪਾਣੀ ਵੀ ਉੱਥੇ ਹੀ ਉਹ ਚੁੱਲ੍ਹਾ ਬਾਲਿਆ ਹੋਇਆ ਉਹਨਾਂ ਨੂੰ ਉੱਥੇ ਬਣਾਉਂਦੇ ਆ ਅਤੇ ਨਾਲ ਨਾਲ ਸਿੰਘ ਵੀ ਸਹਾਇਤਾ ਕਰਦੇ ਆ।
ਜੀ ਜੀ ਜੀ
ਇਲਾਕੇ ਦੀ ਸੰਗਤ ਕਰ ਰਹੀ, ਸਾਰੇ ਧਰਮਾਂ ਦੇ ਬੰਦੇ ਕਰ ਰਹੇ ਅਤੇ ਨਫ਼ਰਤ ਤੋਂ ਉੱਪਰ ਉੱਠ ਕੇ ਸਾਰਾ ਪਿਆਰ ਵਾਲਾ ਖੇਲ ਹੈ ਇਹ।
ਜੀ
ਅਤੇ ਪੂਰਾ ਇਹਨਾਂ ਨੇ ਪੰਜਾਬ ਦੀ ਮੁਹਿੰਮ ਚਲਾਈ, ਪ੍ਰਮਾਤਮਾ ਨੂੰ ਇਸ ਤਰ੍ਹਾਂ ਹੀ ਬਲ ਬਖਸ਼ੇ।
ਜੀ।
ਅਤੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ ਇਹ ਕੁਰਾਲੀ ਦਾ ਜੋ ਬਿਜਲੀ ਬੋਰਡ ਹੈ ਜੀ, ਜਿੱਥੇ ਇੱਥੇ ਕਿ ਅ, ਗੁਰੂ ਦੇ ਪਿਆਰੇ ਨੇ, ਗੁਰੂ ਦੇ ਸਿੰਘਾਂ ਨੇ ਜੀ ਇਹ ਅਵਾਰਾ ਪਸ਼ੂ, ਅਵਾਰਾ ਸਾਹਣ, ਗਊਆਂ ਜਿਹਦੇ ਵਿੱਚ ਗੈ- ਗਊਆਂ ਨੇ, ਸੋ ਸਾਹਣ ਨੇ, ਇਹ ਸਾਰੇ ਇਹਨਾਂ ਨੇ ਕਾਬੂ ਕੀਤੇ ਨੇ ਜੀ। ਸੋ ਗੁਰੂ ਦੇ ਸਿੰਘਾਂ ਦੇ ਨਾਲ ਗੱਲਬਾਤ ਕਰਾਂਗੇ ਜੀ। ਅ, ਬਾਬਾ ਜੀ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਾਬਾ ਜੀ, ਜੋ ਅੱਜ ਮੁਹਿੰਮ ਚਲਾਈ ਗਈ ਹੈ ਜੀ ਇਹ, ਸੋ ਇਹਦੇ ਬਾਰੇ ਕੀ ਕਹੋਗੇ ਜੀ, ਕੀ ਕਹਿਣਾ ਚਾਹੋਗੇ ਅੱਜ?
ਇਹ ਜੀ ਅਸੀਂ ਤਾਂ ਚਾਰ ਦਿਨ ਤੋਂ ਚਲਾ ਰਹੇ ਹਾਂ।
ਅੱਛਾ ਜੀ,
ਸਾਨੂੰ ਚਾਰ ਦਿਨ ਹੋ ਗਏ ਅੱਜ। ਜਿੱਦਣ ਅਜੀਤ ਅਖਬਾਰ ਦੇ ਵਿੱਚ ਖਬਰ ਲੱਗੀ ਸੀ ਵੀ ਸਾਡੇ ਕੁਰਾਲੀ ਸ਼ਹਿਰ ਦਾ ਕੋਈ ਮਤਲਬ ਕਿ ਕੋਈ ਨੁਮਾਇੰਦਾ ਨਹੀਂ, ਉਹ ਨੁਮਾਇੰਦਾ ਨਹੀਂ ਉੱਠਦਾ, ਨਾ ਉੱਠ ਕੇ ਮਤਲਬ ਕਿ ਇਹਨਾਂ ਵਾਸਤੇ ਗਊਆਂ ਬਹੁਤ ਹੋ ਗਈਆਂ, ਫੋਟੋਆਂ ਲੱਗੀਆਂ ਹੋਈਆਂ ਸੀ।
ਹਾਂਜੀ ਹਾਂਜੀ
ਅਸੀਂ ਉਸ ਦਿਨ ਦੇ ਹੀ ਆਏ ਹੋਏ ਹਾਂ, ਉਸ ਦਿਨ ਦੇ ਹੀ ਅਸੀਂ ਇਹ ਕੰਮ ਕਰ ਰਹੇ ਹਾਂ। ਦੇਖੋ ਕਿੰਨੇ ਪਸ਼ੂ ਫੜੇ ਹੋਏ ਨੇ ਸਾਡੇ ਕੋਲ, ਠੀਕ ਹੈ ਨਾ।
ਹਾਂਜੀ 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 ਹੂੰ
ਤਾਂ ਅਸੀਂ ਪੂਰਾ ਸ਼ਹਿਰ ਖਾਲੀ ਕਰਾਂਗੇ, ਕਿਉਂ ਇਹਦੇ ਨਾਲ ਵੱਜ ਕੇ ਮੌਤਾਂ ਬਹੁਤ ਹੋ ਚੁੱਕੀਆਂ।
ਜੀ
ਅੱਗੇ ਵੀ ਪਹਿਲਾਂ ਵੀ ਇੱਕ ਮੁੰਡਾ ਮਰ ਗਿਆ ਵਿਚਾਰਾ, ਕੰਮ ਤੋਂ ਇਸ ਟਾਈਮ ਆਉਂਦਾ।
ਹਾਂਜੀ।
ਹਾਂਜੀ, ਤਾਂ ਉਹਨੂੰ ਮਤਲਬ ਕਿ ਸੁਣ ਕੇ ਮੇਰਾ ਵੀ ਬੇਟਾ ਨਾ ਇੱਦਾਂ ਗਾਵਾਂ ਨਾਲ ਵੱਜ ਕੇ ਚੜ੍ਹਾਈ ਕਰ ਗਿਆ ਸੀ। ਇਸ ਕਾਰਨ ਮੈਨੂੰ ਇਹ ਚੀਜ਼ ਦਾ ਬਹੁਤ ਤਰਸ ਆਉਂਦਾ ਕਿ ਲੋਕਾਂ ਦੇ ਬੱਚੇ ਜਿਹੜੇ ਆ ਉਹ ਅਨਾਥ ਨਾ ਹੋਣ।
ਅੱਛਾ ਜੀ, ਹਾਂਜੀ ਜੀ
ਇਸ ਕਰਕੇ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ, ਸਾਧ ਸੰਗਤ ਨੂੰ ਮੇਰੀ ਬੇਨਤੀ ਹੈ, ਵੱਧ ਤੋਂ ਵੱਧ ਸਾਡੀ ਆਣ ਕੇ ਮਦਦ ਕਰੋ ਅਤੇ ਅਸੀਂ ਜੇ ਟੋਟਲ ਪੰਜਾਬ ਖਾਲੀ ਕਰ ਸਕੀਏ।
ਜੀ। ਮਤਲਬ ਕਿ ਅਗਲਾ ਸਟੈਪ ਕੀ ਹੋਊਗਾ ਜੀ ਹੁਣ ਇਹਨਾਂ ਨੂੰ, ਇਹਨਾਂ ਤੋਂ ਫੜਨ ਤੋਂ ਬਾਅਦ, ਕਾਬੂ ਕਰਨ ਤੋਂ ਬਾਅਦ ਜੀ?
ਅਸੀਂ ਆਪਣੇ ਕਿਤੇ ਇੱਕ ਜਗ੍ਹਾ 'ਤੇ, ਸੁਖਾਵੀਂ ਜਗ੍ਹਾ 'ਤੇ ਲਿਜਾ ਕੇ ਇਹਨਾਂ ਦੀ ਸੇਵਾ ਕਰਦੇ। ਪਹਿਲਾਂ ਵੀ ਸਾਡੇ ਕੋਲ ਚੱਪੜ ਚਿੜੀ, ਚੱਪੜ ਚਿੜੀ ਵਿਖੇ ਅਸੀਂ ਪਹਿਲਾਂ ਵੀ ਗਊਸ਼ਾਲਾ ਚਲਾਈ ਹੋਈ ਹੈ।
ਹਾਂਜੀ ਜੀ।
ਹਾਂਜੀ, ਉੱਥੇ ਵੀ। ਤਾਂ ਹੁਣ ਸਾਨੂੰ ਜਿੱਦਣ ਦਾ ਸ਼ਹਿਰ ਦਾ ਇਹਦਾ ਪਤਾ ਲੱਗਿਆ ਵੀ ਇੱਥੇ ਵੀ ਬਹੁਤ ਗਾਵਾਂ ਨੇ, ਇਸ ਨੂੰ ਇਸ ਕਰਕੇ ਅਸੀਂ ਲੱਗੇ ਹੋਏ ਹਾਂ।
ਜੀ। ਸੋ ਜੀ ਯੂਥ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ, ਯੂਥ ਨੂੰ ਕੀ ਕਹੋਗੇ ਜੀ? ਯੂਥ ਨੂੰ ਜੀ, ਹਾਂਜੀ।
ਯੂਥ ਨੂੰ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੀ ਵੱਧ ਚੜ੍ਹ ਕੇ ਮਦਦ ਕਰਨ ਤੇ ਜੋ ਸਾਡੇ ਕੋਲ ਚੀਜ਼ ਨਹੀਂ ਹੈ ਸਾਨੂੰ ਭੇਟਾ ਕਰ ਦਿਓ।
ਜੀ। ਜੀ।
ਐਸ ਸਾਡੇ ਕੋਲ ਦੇਖੋ ਲਿਆਉਣ ਨੂੰ ਸਾਧਨ ਕੋਈ ਗੱਡੀ ਨਹੀਂ ਹੈ, ਕੋਈ ਕੁਛ ਨਹੀਂ ਹੈ।
ਹਾਂਜੀ।
ਅਸੀਂ ਬਸ ਇੱਦਾਂ ਉਹ ਦੇਖੋ ਆਹ ਟੈਂਪੂ ਸਾਡੇ ਕੋਲ ਥਰੀ ਵੀਲਰ ਇੱਕ, ਅਸੀਂ ਥਰੀ ਵੀਲਰ ਦੇ ਨਾਲ ਹੀ ਵਿੱਚ ਪੱਠੇ ਲੱਦ ਕੇ ਲਿਆਉਂਦੇ ਹਾਂ।
ਹਾਂਜੀ।
ਕੱਲ੍ਹ ਵੀ ਅਸੀਂ ਲਿਆਏ ਹਾਂ, ਹੁਣ ਅਸੀਂ ਫੇਰ ਚੱਲੇ ਹਾਂ ਲੈਣ।
ਹਾਂਜੀ। ਜੀ।
ਇਸ ਕਾਰਨ ਇਹਨਾਂ ਨੂੰ ਲਿਆ ਕੇ ਅਸੀਂ ਪੱਠੇ ਪਾਉਂਦੇ ਹਰਾ ਅਤੇ ਤੂੜੀ ਆ ਦੇਖੋ ਲਿਆਂਦੀ ਹੋਈ ਆ ਸਾਡੇ ਕੋਲ।
ਜੀ। ਹਾਂਜੀ।
ਕੋਈ ਅਜੇ ਮੇਰਾ ਵੀਰ ਭਰਾ ਮੇਰਾ ਕੋਈ ਪੱਠੇ ਦੇਣ ਵੀ ਨਹੀਂ ਅਜੇ ਤੱਕ ਤਾਂ ਪਹੁੰਚਿਆ, ਨਾ ਕੋਈ ਨੁਮਾਇੰਦਾ ਹੀ ਸ਼ਹਿਰ ਦਾ ਪਹੁੰਚਿਆ। ਵੀ ਕੀ ਗੱਲ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਅੱਜ ਚਾਰ ਦਿਨ ਹੋ ਚੁੱਕੇ ਆ ਵੀ ਸ਼ਹਿਰ ਦੇ ਵਿੱਚ ਕੋਈ ਇਕੱਠੇ ਕਰ ਰਿਹਾ।
ਹਾਂਜੀ।
ਇਹ ਇਹਨਾਂ ਦਾ ਹੱਕ ਨਹੀਂ ਬਣਦਾ ਆਣ ਕੇ ਸਾਨੂੰ ਕੋਈ ਮਦਦ ਕਰਨਾ।
ਜੀ।
ਨਾ ਸਾਡੇ ਕੋਲ ਪਾਣੀ ਦਾ ਸਾਧਨ ਆ, ਉਹ ਟੂਟੀ ਤੋਂ ਬਾਲਟੀਆਂ ਭਰ ਕੇ ਅਸੀਂ ਪਾਣੀ ਪਿਲਾ ਰਹੇ ਹਾਂ। ਉਹ ਦੇਖੋ ਟੂਟੀ ਪੀਰ ਬਾਬੇ ਦੇ ਲੱਗੀ ਹੋਈ, ਹਾਂਜੀ, ਉਹਦੇ ਨਾਲ ਬਾਲਟੀਆਂ ਨਾਲ ਪਾਣੀ ਪਿਲਾ ਰਹੇ ਇਹਨਾਂ ਨੂੰ।
ਅੱਛਾ ਜੀ। ਹਾਂਜੀ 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 ਜੀ।
ਨਾ ਹੀ ਕੋਈ ਸਾਡੇ ਕੋਲ ਪੱਠੇ ਲੈ ਕੇ ਆਇਆ, ਨਾ ਹੀ ਕੋਈ ਸਾਨੂੰ ਕੋਈ ਪੁੱਛਣ ਆਇਆ।
ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੁਰਾਲੀ ਸ਼ਹਿਰ ਵਾਸੀਆਂ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਹਾਲੇ ਤੱਕ ਸਹੂਲਤਾਂ ਨਹੀਂ ਦਿੱਤੀ ਗਈ?
ਹਾਂਜੀ, ਸਾਨੂੰ ਕੋਈ ਸਾਨੂੰ ਕੋਈ ਹਾਂ ਕਿਸੇ ਤਰ੍ਹਾਂ ਦੀ ਮਦਦ ਨਹੀਂ ਰਹੀ, ਹਾਂਜੀ, ਨਹੀਂ ਦਿੱਤੀ ਗਈ।
ਹਾਂਜੀ। ਸੋ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਇੱਥੇ ਦੇ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਮਦਦ ਕਰੋ, ਹੋਰ ਪੱਠਾ ਦੱਥਾ ਸਾਨੂੰ ਪਹੁੰਚਾਓ। ਅਸੀਂ ਜਿੰਨਾ ਵੀ ਤੁਹਾਡੇ ਸ਼ਹਿਰ ਦੇ ਵਿੱਚ ਬਾਕੀ ਕੋਈ ਅਵਾਰਾ ਡੰਗਰ ਭੱਜ ਰਹੇ ਨੇ, ਆਹ ਦੇਖੋ ਹੁਣ ਤੁਸੀਂ ਸਾਹਨ ਦੀ ਦੇਖੀ ਆ ਨਾ ਸ਼ਕਲ, ਉਹ ਕੀ ਕਿਹੜਾ ਕਿ ਉਹ ਬੰਦਾ ਵੀ ਮਾਰ ਸਕਦਾ, ਗੱਡੀਆਂ 'ਚ ਵੱਜਦਾ ਕਰਕੇ ਫਿਰ ਹੁਣ ਭੀੜ ਭੜੱਕਾ ਹੋ ਗਿਆ ਸੀ, ਇਸ ਕਰਕੇ ਉਹਨੂੰ ਫਿਰ ਛੱਡਣਾ ਪਿਆ ਸਾਨੂੰ।
ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹਨੂੰ ਬੜਾ ਕਾਬੂ ਕਰਨਾ ਬੜਾ ਔਖਾ ਹੈ ਜੀ, ਦੇਖਿਆ ਜੀ ਅਸੀਂ।
ਹਾਂਜੀ ਹਾਂਜੀ, ਜੇ ਮੈਂ ਨਾ ਰੱਸਾ ਛੱਡਦਾ ਤਾਂ ਉਹਨੇ ਮੋਟਰਸਾਈਕਲ ਦੇ ਉੱਤੇ ਪਲਟੀ ਖਾ ਜਾਣੀ ਸੀ, ਕਿ ਉਹਨਾਂ ਦਾ ਨੁਕਸਾਨ ਕਰਦਾ ਕਿ ਉਹ ਐਡਾ ਭਾਰਾ ਸਾਹਨ ਥੱਲੇ ਦੇ ਕੇ ਮਾਰ ਦਿੰਦਾ।
ਹਾਂਜੀ। ਬਿਲਕੁਲ ਜੀ।
ਉਹ ਡਿੱਗਣ ਲੱਗਾ ਸੀ ਮੋਟਰਸਾਈਕਲ 'ਤੇ, ਮੈਂ ਰੱਸਾ ਛੱਡਤਾ।
ਹਾਂਜੀ।
ਰੱਸਾ ਛੱਡਣ ਦੇ ਬਾਅਦ ਉਹ ਦੌੜ ਗਿਆ, ਗਲੀਆਂ 'ਚ ਨਿਕਲ ਗਿਆ ਤੇ ਉਹਨੂੰ ਫਿਰ ਕੱਲ੍ਹ ਨੂੰ ਕਾਬੂ ਕਰਾਂਗੇ।
ਹੂੰ।
ਉਹ ਪਾਇਆਂ 'ਤੇ ਤੁਰਦੇ ਹੀ ਨਹੀਂ ਹੈ। ਜੇ ਸਾਡੇ ਕੋਲ ਗੱਡੀ ਹੋਵੇ ਤਾਂ ਅਸੀਂ ਚਾੜ੍ਹ ਕੇ ਆਪਣੇ ਡੇਰੇ 'ਤੇ ਤਾਂ ਲੈ ਆਈਏ।
ਹਾਂਜੀ ਹਾਂਜੀ ਹਾਂਜੀ।
ਸਾਡੇ ਕੋਲ ਗੱਡੀ ਦਾ ਸਾਧਨ ਹੋਵੇ, ਇਹਨੂੰ ਉਹ ਜਿਹੜੀ ਉਹ ਗੱਡੀ ਨਹੀਂ ਹੁੰਦੀ ਜਿਹਦੇ 'ਤੇ ਡੰਗਰ ਚਾੜ੍ਹਦੇ ਆ, ਜੇ ਨਹੀਂ ਪਸ਼ੂ ਕੋਈ ਤੁਰਦਾ ਤਾਂ ਉਹਨੂੰ ਅਸੀਂ ਉਹਦੇ ਵਿੱਚ ਪਾ ਕੇ ਇੱਥੇ ਲਿਆ ਕੇ ਇਸ ਤੋਂ ਬਾਅਦ ਅਸੀਂ ਅੱਗੇ ਕਿਤੇ ਹੋਰ ਜਗ੍ਹਾ 'ਤੇ ਲਿਜਾ ਕੇ ਇਹਨਾਂ ਨੂੰ ਅਸੀਂ ਸਾਂਭਾਂਗੇ।
ਹਾਂਜੀ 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 ਹਾਂਜੀ। ਹਾਂਜੀ। ਜੀ।
ਔਰ ਪੜਾ ਮਤਲਬ ਜਿਸ ਤਰ੍ਹਾਂ ਇੱਥੋਂ ਖਾਲੀ ਕਰਕੇ ਸ਼ਹਿਰ ਇਹਨਾਂ ਨੂੰ ਇੱਥੇ ਸੈੱਟ ਕਰਕੇ ਉਸ ਤੋਂ ਬਾਅਦ ਫਿਰ ਅਸੀਂ ਅੱਗੇ ਰੋਪੜ ਜਾਵਾਂਗੇ। ਇੱਦਾਂ ਸ਼ਹਿਰੋਂ ਸ਼ਹਿਰ ਅਸੀਂ ਜਾਂਦੇ ਜਾਂਦੇ ਪੂਰਾ ਟੋਟਲ ਪੰਜਾਬ ਖਾਲੀ ਕਰਾਂਗੇ।
ਜੀ। ਸੋ ਅੱਜ ਕਿੰਨੇ ਦਿਨ ਹੋ ਚੁੱਕੇ ਬਾਬਾ ਜੀ ਆਪਾਂ ਨੂੰ ਕੁਰਾਲੀ ਸ਼ਹਿਰ ਦੇ ਵਿੱਚ ਆਏ ਆਇਆਂ ਨੂੰ ਜੀ?
ਸਾਨੂੰ ਅੱਜ ਜੀ ਚੌਥਾ ਪੰਜਵਾਂ ਦਿਨ ਹੈ।
ਅੱਛਾ ਜੀ।
ਹਾਂਜੀ, ਜਿੱਦਣ ਦੀ ਖਬਰ ਲੱਗੀ ਹੈ ਅਜੀਤ ਅਖਬਾਰ ਦੇ ਵਿੱਚ, ਅਸੀਂ ਉੱਦਣ ਦੇ ਆਏ ਹੋਏ ਹਾਂ।
ਅੱਛਾ ਜੀ। ਜੀ।
ਹਾਂਜੀ,
ਠੀਕ ਹੈ ਜੀ, ਧੰਨਵਾਦ ਜੀ, ਸ਼ੁਕਰੀਆ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਗੱਜ ਵੱਜ ਕੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।